ਆਗਰੇ ਤੋਂ ਜਿਹੜਾ ਗ੍ਰਿਫਤਾਰੀ ਹੁੰਦੀ ਹੈ ਜੀ, ਤੇ ਸਤਿਗੁਰੂ ਨੂੰ ਪਿੰਜਰੇ ਦੇ ਵਿੱਚ ਕੈਦ ਕਰਕੇ ਸਾਧ ਸੰਗਤ ਜੀ, ਚਾਰੇ ਪਾਸੇ ਜਿਹਦੇ ਸੂਲਾਂ ਨੇ, ਸਤਿਗੁਰੂ ਨੂੰ ਕੈਦ ਕਰਕੇ ਇਤਿਹਾਸ ਲਿਖਦਾ ਵੀ ਲਿਆਇਆ ਜਾਂਦਾ ਹੈ। ਤੇ ਚਾਂਦਨੀ ਚੌਕ ਦੇ ਵਿੱਚ ਸਾਧ ਸੰਗਤ ਜੀ ਤਿੰਨ ਸਿੱਖ ਗ੍ਰਿਫਤਾਰੀ ਹੋਰ ਵੀ ਦਿੰਦੇ ਨਾਲ। ਇਤਿਹਾਸ ਪੜ੍ਹਿਆ ਆਪਾਂ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ, ਭਾਈ ਦਿਆਲਾ ਜੀ। ਤੇ ਇਹਨਾਂ ਦੀ ਦਾਸਤਾਨ ਵੀ ਆਪਾਂ ਸਾਂਝੀ ਕਰ ਚੁੱਕੇ ਹਾਂ। ਤੇ ਹੁਣ ਇਤਿਹਾਸ ਲਿਖਦਾ ਸਤਿਗੁਰੂ ਨੂੰ ਚਾਂਦਨੀ ਚੌਕ ਦੇ ਵਿੱਚ ਸਾਧ ਸੰਗਤ ਖੜ੍ਹਾ ਕਰਕੇ, ਉਸ ਸਮੇਂ ਆਪਾਂ ਹਾਈ ਕੋਰਟ ਦਾ ਜੱਜ ਕਹਿ ਲਈਏ, ਸ਼ਾਹੀ ਕਾਜ਼ੀ ਹੈ ਜਿਹੜਾ, ਔਰੰਗਜ਼ੇਬ ਦੇ ਹੁਕਮ ਦੇ ਨਾਲ ਸੰਗਤ ਜੀ ਫਰਮਾਨ ਜਾਰੀ ਕਰਦਾ ਹੈ। ਤੇ ਸਾਹਮਣੇ ਜਿਹੜੇ ਗੁਰਸਿੱਖ ਖੜ੍ਹੇ ਹੋਏ ਨੇ ਵੀ ਇਹਨਾਂ ਨੂੰ ਪਹਿਲਾਂ ਧਮਕਾਇਆ ਜਾਵੇ ਵੀ ਜੇ ਇਹ ਪਹਿਲਾਂ ਮੁਸਲਮਾਨ ਬਣ ਜਾਣਗੇ, ਹੋ ਸਕਦਾ ਹੈ ਵੀ ਗੁਰੂ ਤੇਗ ਬਹਾਦਰ ਵੀ ਜਿਹੜਾ ਘਬਰਾ ਕਰਕੇ ਆਪਣੇ ਆਪ ਨੂੰ ਕਹਿਣਗੇ ਵੀ ਮੈਂ ਵੀ ਜਿਹੜਾ ਮੁਸਲਮਾਨ ਬਣਨ ਵਾਸਤੇ ਤਿਆਰ ਵਾਂ। ਸਾਹਮਣੇ ਸਾਧ ਸੰਗਤ ਜੀ ਇਤਿਹਾਸ ਲਿਖਦਾ ਹੈ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀਆਂ ਨੂੰ ਉਹ ਸ਼ਹੀਦ ਕੀਤਾ ਜਾਂਦਾ ਹੈ। ਤੇ ਹੁਣ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਨੂੰ ਸਾਧ ਸੰਗਤ ਜੀ ਪਿੰਜਰੇ ਚੋਂ ਬਾਹਰ ਕੱਢਿਆ ਜਾਂਦਾ ਹੈ। ਸ਼ਾਹੀ ਕਾਜ਼ੀ ਹੈ ਜਿਹੜਾ ਫਰਮਾਨ ਦਿੰਦਾ ਉਹ ਵੀ ਔਰੰਗਜ਼ੇਬ ਬਾਦਸ਼ਾਹ ਦਾ ਕਹਿੰਦੇ ਹੁਕਮ ਵਾ ਵੀ ਗੁਰਦੇਵ ਦਾ ਜਿਹੜਾ ਜ਼ਿਕਰ ਵਾ, ਇਤਿਹਾਸ ਲਿਖਦਾ ਜ਼ਿਕਰ ਜਿਹੜਾ ਸਤਿਗੁਰੂ ਦਾ, ਵੀ ਉਹਨਾਂ ਦਾ ਧੜ ਤੋਂ ਸਰੀਰ ਅਲੱਗ ਕੀਤਾ ਜਾਵੇ, ਧੜ ਤੋਂ ਸੀਸ ਅਲੱਗ ਹੋਵੇ, ਵੀ ਇੱਕ ਜਿਹੜੇ ਸਤਿਗੁਰੂ ਦੇ ਸੀਸ ਨੂੰ ਜਿਹੜਾ ਧੜ ਤੋਂ ਜੁਦਾ ਕਰ ਦਿਓ ਕਹਿੰਦੇ, ਤੇ ਇਹਨਾਂ ਦਾ ਧੜ ਵਾ ਜਿਹੜਾ, ਧੜ ਦੇ ਜਿਹੜੇ ਚਾਰ ਟੁਕੜੇ ਕਰਨੇ ਨੇ ਤੇ ਦਿੱਲੀ ਦੇ ਚਾਰੋਂ ਦਰਵਾਜ਼ਿਆਂ ਤੇ ਟੰਗ ਦਿੱਤੇ ਜਾਣ। ਕਿਉਂ? ਉਸ ਸਮੇਂ ਸੰਗਤ ਜੀ ਉਹਨਾਂ ਨੇ ਡਰ ਪੈਦਾ ਕਰਨਾ ਵਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਜਿਹੜਾ ਹੈ ਮੁਗਲ ਹਕੂਮਤ ਦੇ ਨਾਲ ਮੱਥਾ ਲਾਉਣ ਵਾਸਤੇ ਨਵਾਂ ਨਾ ਕੋਈ ਤਿਆਰ ਹੋਵੇ। ਦਿੱਲੀ ਦੇ ਚਾਰ ਦਰਵਾਜ਼ੇ ਨੇ, ਦਿੱਲੀ ਗੇਟ, ਲਾਹੌਰੀ ਗੇਟ, ਕਸ਼ਮੀਰੀ ਗੇਟ ਤੇ ਅਜਮੇਰੀ ਗੇਟ। ਇਹਨਾਂ ਚਾਰੋਂ ਗੇਟਾਂ ਦੇ ਉੱਪਰ ਸਾਧ ਸੰਗਤ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜਾ ਧੜ ਦੇ ਚਾਰ ਟੁਕੜੇ ਕਰਕੇ ਜਿਹੜੇ ਉਹ ਟੰਗੇ ਜਾਣ ਚਾਰੋਂ ਗੇਟਾਂ ਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਮੁਗਲ ਹਕੂਮਤ ਦੇ ਨਾਲ ਮੱਥਾ ਲਾਉਣ ਵਾਲਾ ਪੈਦਾ ਨਾ ਹੋਵੇ ਕੋਈ। ਸਤਿਗੁਰ ਦੀ ਸ਼ਹਾਦਤ ਜਾ ਰਹੀ ਜੀ ਹੁਣ। ਇੱਕ ਕਵੀ ਨੇ ਨਾ ਬਹੁਤ ਪਿਆਰੇ ਬੋਲ ਲਿਖੇ ਆ।
ਇੱਧਰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਬਾਣੀ ਦਾ ਪਾਠ ਪਏ ਕਰਦੇ ਨੇ, ਸਾਹਮਣੇ ਜੱਲਾਦ ਖੜਾ ਨਾ ਜਿਹੜਾ ਜੀ, ਆਪਣੀ ਇਤਿਹਾਸ ਕਹਿੰਦਾ ਵੀ ਤਲਵਾਰ ਨੂੰ ਤਿੱਖਿਆਂ ਕਰ ਰਿਹਾ, ਤੇ ਸਤਿਗੁਰੂ ਦੇ ਸ਼ਬਦਾਂ ਨੂੰ ਨਾ ਵਿਦਵਾਨ ਨੇ ਬਹੁਤ ਪ੍ਰੇਮ ਦੇ ਭਰੇ ਢੰਗ ਨਾਲ ਜਿਹੜਾ ਬਿਆਨ ਕੀਤਾ ਹੈ। ਕਹਿੰਦੇ ਗੁਰਦੇਵ ਮੁਖੋਂ ਫਰਮਾਉਣ ਲੱਗੇ, ਕਹਿੰਦੇ ਮੈਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਕਿਰਪਾਨ ਦੇ ਵਾਸਤੇ ਵਰਤਿਆ ਜੀ ਤੇਗ ਸ਼ਬਦ। ਮੈਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਦੋ ਨਹੀਂ ਪਰਖ ਲੈ 100 ਤੇਗਾਂ। ਮੈਂ ਜੰਮਦਿਆਂ ਤੇਗਾਂ ਦੀ ਛਾਂ ਮਾਣੀ, ਮੇਰੇ ਪਿਓ ਨੇ ਪਹਿਨੀਆਂ ਦੋ ਤੇਗਾਂ। ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਚੱਲਣੀਆਂ ਉਹ ਤੇਗਾਂ। ਤੂੰ ਵੇਖ ਲਵੀਂ ਆਉਣ ਵਾਲੇ ਸਮੇਂ ਅੰਦਰ ਮੇਰੇ ਪੁੱਤ ਨੇ ਵਾਹੁਣੀਆਂ ਉਹ ਤੇਗਾਂ। ਉਹਦੀ ਤੇਗ ਵਿੱਚੋਂ ਐਸੀ ਤੇਗ ਨਿਕਲੂ, ਲੱਖਾਂ ਲਵੇਗੀ ਤੇਰੀਆਂ ਖੋਹ ਤੇਗਾਂ। ਸਤਿਗੁਰ ਕਹਿੰਦੇ। ਗੁਰਦੇਵ ਕਹਿਣ ਲੱਗੇ, ਸਾਧ ਸੰਗਤ, ਅੱਜ ਜਿਹੜਾ ਔਰੰਗਜ਼ੇਬ ਬਾਦਸ਼ਾਹ ਦੇ ਹੁਕਮ ਦੇ, ਕਹਿੰਦੇ ਹੁਕਮ ਦੇ ਭਾਣੇ ਦੇ ਵਿੱਚ ਕਹਿੰਦੇ ਤੂੰ ਮੈਨੂੰ ਕਹਿੰਦੇ ਸ਼ਹੀਦ ਕਰ ਰਿਹਾ। ਤੇ ਕਹਿੰਦੇ ਯਾਦ ਰੱਖੀਂ ਸ਼ਾਹੀ ਕਾਜ਼ੀ, ਮੇਰਾ ਪੁੱਤਰ ਗੋਬਿੰਦ ਰਾਏ ਕੌਮ ਨੂੰ ਕਹਿੰਦੇ ਇੱਕ ਮੁੱਠ ਕਰੇਗਾ ਤੇ ਉਹਦੀ ਅਜਿਹੀ ਇੱਕ ਤੇਗ ਨਿਕਲੇਗੀ, ਸਤਿਗੁਰ ਕਹਿੰਦੇ ਤੁਹਾਡੀ ਮੁਗਲ ਦੀਆਂ ਜਿਹੜੀਆਂ 100 ਤੇਗਾਂ ਵੀ ਜਿਹੜੀ ਉਹ ਢਹਿ ਢੇਰੀ ਕਰ ਜੇਗੀ। ਸਤਿਗੁਰ ਦੀ ਸ਼ਹਾਦਤ ਹੁੰਦੀ ਜੀ ਅੱਜ ਚਾਂਦਨੀ ਚੌਂਕ ਦੇ ਵਿੱਚ। ਸਾਧ ਸੰਗਤ, ਗੁਰਦੇਵ ਦੇ ਸੀਸ ਨੂੰ ਜਿਹੜਾ ਧੜ ਤੋਂ ਅਲੱਗ ਕਰ ਦਿੱਤਾ ਜਾਂਦਾ ਹੈ ਅੱਜ ਦੇ ਦਿਨ। ਤੇ ਸਾਹਮਣੇ ਜਿਹੜੇ ਤਮਾਸ਼ਬੀਨ ਲੋਕ ਖੜੇ ਨੇ, ਉਹ ਵੇਖਣ ਦਾ ਨਜ਼ਾਰਾ ਵੀ ਲੈ ਰਹੇ ਆ। ਤੇ ਚਿੱਤ ਵਿੱਚ ਰੱਖਿਓ, ਦਿੱਲੀ ਦਾ ਚਾਂਦਨੀ ਚੌਂਕ ਸੰਗਤ ਜੀ ਉਹ ਮਸ਼ਹੂਰ ਚੌਂਕ ਵਾ, ਦਿੱਲੀ ਦੀ ਉਹ ਕਤਲਗਾਹ ਮੰਨੀ ਜਾਂਦੀ ਹੈ। ਔਰੰਗਜ਼ੇਬ ਦੇ ਵੱਲੋਂ ਪਹਿਲਾਂ ਢੰਡੋਰਾ ਵੀ ਪਟਵਾਇਆ ਜਾਂਦਾ ਹੈ ਵੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਨੌਵੇਂ ਗੁਰਦੇਵ ਦੀ ਸ਼ਹਾਦਤ ਹੋਣ ਜਾ ਰਹੀ ਹੈ। ਲੋਕ ਜਿਹੜੇ ਦੂਰ ਦੂਰ ਤੋਂ ਖੜ੍ਹ ਕੇ ਵੇਖਣ ਆਉਂਦੇ ਆ। ਤੇ ਇਤਿਹਾਸ ਲਿਖਦਾ ਵੀ ਸਰਨਾਟਾ ਛਾਇਆ ਹੋਇਆ ਜੀ ਚਾਂਦਨੀ ਚੌਂਕ ਵਿੱਚ, ਵੀ ਕਿਸੇ ਦੀ ਵੀ ਹਿੰਮਤ ਨਹੀਂ ਹੈ ਸਤਿਗੁਰ ਦੇ ਜਿਹੜੇ ਸੀਸ ਨੂੰ ਚੁੱਕ ਕੇ ਲੈ ਜੇ। ਕਿਸੇ ਦਾ ਸੰਗਤ ਜੀ ਸਾਹਸ ਨਹੀਂ ਇੰਨਾ ਵੀ ਸਤਿਗੁਰੂ ਦੇ ਧੜ ਨੂੰ ਚੁੱਕ ਸਕੇ ਕੋਈ। ਤੇ ਉਸ ਸਮੇਂ ਦਾ ਇੱਕ ਸ਼ਾਹੀ ਵਪਾਰੀ ਸਾਧ ਸੰਗਤ ਜੀ ਭਾਈ ਲੱਖੀ ਸ਼ਾਹ ਵਣਜਾਰਾ, ਜਿਨ੍ਹਾਂ ਦੇ ਇਤਿਹਾਸ 'ਚ ਵੀ ਜਿਹੜੇ ਨਾਮ ਆਪਾਂ ਪੜ੍ਹਨੇ ਆ, ਤੇ ਮੈਂ ਕਹਿੰਦਾ ਵੀ ਉਹ ਮਹਾਨ ਗੁਰਸਿੱਖਾਂ ਨੇ ਸਾਧ ਸੰਗਤ ਕਿੰਨੇ ਮਹਾਨ ਕਾਰਜ ਕੀਤੇ ਹੋਣੇ ਨੇ।
ਉਸ ਸਮੇਂ ਸਾਧ ਸੰਗਤ ਜੀ ਇਸ ਘਟਨਾ ਦਾ ਜਦੋਂ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੂੰ ਪਤਾ ਲੱਗਦਾ ਹੈ, ਵਪਾਰ ਕਰਨ ਵਾਸਤੇ ਜਾ ਰਹੇ ਹੋ, ਸ਼ਾਹੀ ਫੌਜਾਂ ਦਾ ਸਮਾਨ ਵਾ ਜਿਹੜਾ ਭਾਈ ਲੱਖੀ ਸ਼ਾਹ ਜੀ ਵਣਜਾਰਾ ਜੀ ਦੇ ਥਰੂ ਲਿਜਾਇਆ ਜਾਂਦਾ ਹੈ। ਉਹਨਾਂ ਦੇ ਗੱਡੇ ਨੇ, ਆਪਾਂ ਇਤਿਹਾਸ ਪੜ੍ਹਦੇ ਹਾਂ, ਗੱਡਿਆਂ ਦੇ ਨਾਲ ਸੰਗਤ ਜੀ ਸ਼ਾਹੀ ਸਮਾਨ ਢੋਇਆ ਜਾਂਦਾ ਹੈ। ਤੇ ਜਦੋਂ ਸ਼ਾਮਾਂ ਨੂੰ ਭਾਈ ਲੱਖੀ ਸ਼ਾਹ ਜੀ ਵਾਪਸ ਆਉਂਦੇ ਨੇ ਤੇ ਹਰ ਇੱਕ ਦੇ ਮਨ ਦਾ ਚਾਅ ਹੁੰਦਾ ਨਾ ਸਾਧ ਸੰਗਤ ਵੀ ਦਿਨ ਭਰ ਦੀ ਜਿਹੜੀ ਕਮਾਈ ਕਰਨ ਤੋਂ ਬਾਅਦ ਘਰ ਜਾ ਕੇ ਮੈਂ ਚੰਗੀ ਨੀਂਦ ਸੋਵਾਂ, ਵਿਸ਼ਰਾਮ ਕਰਾਂ ਘਰ ਜਾ ਕੇ। ਤੇ ਭਾਈ ਲੱਖੀ ਸ਼ਾਹ ਜੀ ਸਾਧ ਸੰਗਤ ਇਤਿਹਾਸ ਲਿਖਦਾ ਜਦੋਂ ਵਾਪਸ ਆਉਂਦੇ ਆ ਤੇ ਘਟਨਾ ਦਾ ਸਾਰੀ ਦਾ ਪਤਾ ਲੱਗਦਾ ਹੈ ਵੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਨੌਵੇਂ ਗੁਰਦੇਵ ਦੀ ਸ਼ਹਾਦਤ ਹੋ ਗਈ ਹੈ, ਲੱਖੀ ਸ਼ਾਹ ਵਣਜਾਰਾ ਜੀ। ਪਤਾ ਲੱਗਦਾ ਸਾਧ ਸੰਗਤ ਜੀ ਵੀ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗੁਰਦੇਵ ਦੀ ਸ਼ਹਾਦਤ ਹੋਈ ਹੈ, ਵੀ ਅਜਿਹਾ ਸਾਹਸ ਵਾਲਾ ਸਿੱਖ ਨਹੀਂ ਹੈ ਕੋਈ ਵੀ ਸਤਿਗੁਰ ਦੇ ਧੜ ਨੂੰ ਚੁੱਕ ਕੇ ਜਿਹੜਾ ਸੰਸਕਾਰ ਕਰ ਸਕੇ। ਵੀ ਸਾਰੀ ਜਿਹੜੀ ਉਹ ਵਿਉਂਤਬੰਦੀ ਹੁੰਦੀ ਹੈ, ਇੱਕ ਪਾਸੇ ਭਾਈ ਜੈਤਾ ਜੀ ਨੇ ਸਤਿਗੁਰੂ ਦੇ ਸੀਸ ਨੂੰ ਚੁੱਕ ਕੇ ਸਾਧ ਸੰਗਤ ਜੀ ਰੁਮਾਲੇ ਦੇ ਵਿੱਚ ਚੁੱਕ ਕੇ ਜਿਹੜੇ ਲਪੇਟ ਕੇ ਅਨੰਦਪੁਰ ਸਾਹਿਬ ਦੀ ਜ਼ਿੰਮੇਵਾਰੀ ਲੈਂਦੇ ਜਾਣ ਦੀ। ਇੱਥੇ ਵਿਚਾਰ ਰੋਕਾਂ ਮੈਂ। ਜਦੋਂ ਸਤਿਗੁਰੂ ਤੁਰੇ ਨੇ ਨਾ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਜੀ, ਗੁਰੂ ਤੇਗ ਬਹਾਦਰ ਸਾਹਿਬ, ਪੰਜ ਗੁਰਸਿੱਖ ਜਾਂਦੇ, ਇਤਿਹਾਸ ਲਿਖਦਾ ਨਾਲ ਬਾਬਾ ਗੁਰਦਿੱਤਾ ਜੀ, ਭਾਈ ਜੈਤਾ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ। ਤੇ ਜਦੋਂ ਸੰਗਤ ਜੀ ਆਗਰੇ ਤੋਂ ਇਤਿਹਾਸ ਲਿਖਦਾ ਗ੍ਰਿਫਤਾਰੀਆਂ ਹੁੰਦੀਆਂ ਨੇ ਤੇ ਸਤਿਗੁਰੂ ਜ਼ਿੰਮੇਵਾਰੀ ਭਾਈ ਜੈਤਾ ਜੀ ਨੂੰ ਦਿੰਦੇ ਹੈ ਵੀ ਸਾਰੀ ਜਿਹੜੀ ਵਾਰਤਾਲਾਪ ਹੈ ਉਹ ਗੋਬਿੰਦ ਰਾਏ ਤੱਕ ਜੀ ਪਹੁੰਚਾਉਣੀ ਹੈ ਤੁਸੀਂ ਅਨੰਦਪੁਰ ਦੀ ਧਰਤੀ ਤੇ। ਤਿੰਨ ਗੁਰਸਿੱਖ ਗ੍ਰਿਫਤਾਰੀਆਂ ਦਿੰਦੇ ਆ ਤੇ ਇੱਕ ਪਾਸੇ ਭਾਈ ਜੈਤਾ ਜੀ ਸਾਧ ਸੰਗਤ ਜੀ ਸਤਿਗੁਰਾਂ ਦੇ ਸੀਸ ਨੂੰ ਜਿਹੜਾ ਉਹ ਸਾਂਭ ਕੇ ਚੁੱਕ ਕੇ ਸੇਵਾ ਲੈਂਦੇ ਆ ਅਨੰਦਪੁਰ ਸਾਹਿਬ ਤੱਕ ਦੀ। ਤੇ ਇੱਕ ਪਾਸੇ ਇਤਿਹਾਸ ਲਿਖਦਾ ਵੀ ਝੱਖੜ ਹਨੇਰੀ ਆਉਂਦੀ ਹੈ ਜੀ, ਤੇ ਭਾਈ ਲੱਖੀ ਸ਼ਾਹ ਜੀ ਵਣਜਾਰਾ ਸਾਧ ਸੰਗਤ ਆਪਣੇ ਗੱਡਿਆਂ ਦੀ ਕਤਾਰ ਦੇ ਵਿੱਚ ਇਤਿਹਾਸ ਲਿਖਦਾ ਵੀ ਬਹੁਤ ਧੂੜ ਉੱਠਦੀ ਹੈ ਤੇ ਸਤਿਗੁਰਾਂ ਦੇ ਧੜ ਨੂੰ ਚੁੱਕ ਕੇ ਸਾਧ ਸੰਗਤ ਜੀ ਆਪਣੇ ਗੱਡਿਆਂ ਤੇ ਜਿਹੜਾ ਉਹ ਲੈ ਕਰਕੇ ਆਪਣੇ ਘਰੇ ਪਹੁੰਚਦੀ ਹੈ।
ਤੇ ਅੱਜ ਸਾਧ ਸੰਗਤ ਜੀ ਦਿੱਲੀ ਦੇ ਪਾਰਲੀਮੈਂਟ ਸਾਹਮਣੇ ਗੁਰਦੁਆਰਾ ਦੇਖਦੇ ਹੋ ਤੁਸੀਂ, ਗੁਰਦੁਆਰਾ ਰਕਾਬਗੰਜ ਸਾਹਿਬ, ਇੱਥੇ ਭਾਈ ਲੱਖੀ ਸ਼ਾਹ ਜੀ ਦਾ ਘਰ ਹੈ ਜੀ। ਤੇ ਕਿੰਨੀ ਵੱਡੀ ਮਹਾਨ ਸੇਵਾ ਸਾਧ ਸੰਗਤ। ਭਾਈ ਲੱਖੀ ਸ਼ਾਹ ਵਣਜਾਰਾ ਜੀ ਆਪਣੇ ਘਰ ਵਿੱਚ ਜਿਹੜਾ ਸਤਿਗੁਰਾਂ ਦੇ ਧੜ ਨੂੰ ਲਿਆਉਂਦੇ ਨੇ ਤੇ ਆਪਣੇ ਜਿਹੜੇ ਇਤਿਹਾਸ ਲਿਖਦਾ ਗੱਡੇ ਨੂੰ ਅੰਦਰ ਤੱਕ ਲਿਜਾਂਦੇ ਘਰ ਦੇ ਵਿੱਚ। ਤੇ ਦੇਖਿਓ ਸੰਗਤ ਜੀ, ਜਿਸ ਇਨਸਾਨ ਨੇ ਪੂਰੀ ਜ਼ਿੰਦਗੀ ਕਮਾਈ ਕਰਕੇ ਸਾਰਾ ਘਰ ਬਣਾਇਆ ਹੋਵੇ, ਉਹਨਾਂ ਹੀ ਹੱਥਾਂ ਦੇ ਨਾਲ ਸਾਧ ਸੰਗਤ ਜੀ ਭਾਈ ਲੱਖੀ ਸ਼ਾਹ ਵਣਜਾਰਾ ਜੀ ਜਿਹੜਾ ਉਹ ਆਪਣੇ ਘਰ ਨੂੰ ਅੱਗ ਲਾਉਣ ਜਾ ਰਹੇ ਆ। ਘਰ ਨੂੰ ਅੱਗ ਲਾਈ, ਇਤਿਹਾਸ ਕਹਿੰਦਾ ਹੈ। ਘਰ ਨੂੰ ਅੱਗ ਲਾ ਕੇ ਸਾਧ ਸੰਗਤ ਰੌਲਾ ਵੀ ਪੈਂਦਾ ਹੈ ਵੀ ਹੋਇਆ ਕੀ ਹੈ। ਤੇ ਕਹਿੰਦੇ ਵੀ ਅੱਜ ਜਿਹੜੇ ਲੱਖੀ ਸ਼ਾਹ ਵਣਜਾਰਾ ਜੀਆਂ ਦੇ ਘਰ ਨੂੰ ਅੱਗ ਲੱਗੀ ਹੋਈ ਹੈ ਤੇ ਇਤਿਹਾਸ ਲਿਖਦਾ ਵੀ ਅੱਗ ਬੁਝਾਉਣ ਦਾ ਪ੍ਰਯਾਸ ਕੋਈ ਨਹੀਂ ਕਰ ਰਿਹਾ, ਅੱਗ ਬੁਝਾਉਣ ਦੇ ਵਾਸਤੇ ਕੋਈ ਨਹੀਂ ਆ ਰਿਹਾ। ਵੀ ਸਤਿਗੁਰਾਂ ਦੇ ਸਾਧ ਸੰਗਤ ਜੀ ਧੜ ਦਾ ਸੰਸਕਾਰ ਕਰਨ ਦੇ ਵਾਸਤੇ ਨਾ ਇਤਿਹਾਸ ਲਿਖਦਾ ਹੈ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਅੱਗ ਲਾਈ ਹੋਈ ਹੈ। ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਸਾਧ ਸੰਗਤ ਜੀ ਧੜ ਦਾ ਸੰਸਕਾਰ ਹੋ ਰਿਹਾ ਹੈ। ਤੇ ਅੱਜ ਜਿਹੜੇ ਰਕਾਬਗੰਜ ਸਾਹਿਬ ਦੀ ਧਰਤੀ ਹੈ ਜਿਹੜੀ, ਉਸ ਜਗ੍ਹਾ ਦੇ ਉੱਪਰ ਸਾਧ ਸੰਗਤ ਜੀ ਲੱਖੀ ਸ਼ਾਹ ਵਣਜਾਰਾ ਜੀਆਂ ਦੇ ਘਰ ਦੇ ਵਿੱਚ ਜਿਹੜਾ ਸਤਿਗੁਰਾਂ ਦੇ ਧੜ ਦਾ ਸੰਸਕਾਰ ਹੋ ਰਿਹਾ ਹੈ। ਤੇ ਨਾਲ ਇਤਿਹਾਸ ਲਿਖਦਾ ਹੈ ਉਹਨਾਂ ਦੇ ਤਿੰਨ ਜਿਹੜਾ ਹੈ ਅੱਠ ਪੁੱਤਰ ਨੇ ਉਹਨਾਂ ਦੇ, ਭਾਈ ਨਿਗਾਹੀਆ ਜੀ, ਭਾਈ ਹਰੀ ਜੀ, ਤੇ ਉਹ ਆਪਣੇ ਪਿਤਾ ਜੀ ਦੇ ਨਾਲ ਸਾਧ ਸੰਗਤ ਸਤਿਗੁਰਾਂ ਦੇ ਧੜ ਨੂੰ ਚੁੱਕ ਕੇ ਇਤਿਹਾਸ ਲਿਖਦਾ ਹੈ, ਉਹ ਸਾਂਭਣ ਦੀ ਸੇਵਾ ਉਹ ਲੈਂਦੇ ਨੇ। ਸਤਿਗੁਰੂ ਦੇ ਧੜ ਦਾ ਸੰਸਕਾਰ ਜਿਹੜਾ ਉਹ ਅੱਜ ਰਕਾਬਗੰਜ ਦੀ ਧਰਤੀ ਤੇ ਹੋ ਰਿਹਾ ਹੈ। ਉੱਥੇ ਗੁਰਦੁਆਰਾ ਸਾਧ ਸੰਗਤ ਜੀ ਇਤਿਹਾਸ ਲਿਖਦਾ ਹੈ, ਰਕਾਬਗੰਜ ਸਾਹਿਬ ਜਦੋਂ ਆਪਾਂ ਜਾਂਦੇ ਹਾਂ ਦਰਸ਼ਨ ਕਰਨ ਤੇ ਮਹਿਸੂਸ ਕਰਨਾ ਚਾਹੀਦਾ ਸਾਧ ਸੰਗਤ ਜੀ ਵੀ ਸਤਿਗੁਰਾਂ ਦੇ ਜਿਹੜਾ ਆਪਣਾ ਸੀਸ ਜਿਹੜਾ ਉਹਦਾ ਬਲੀਦਾਨ ਦਿੱਤਾ ਵਾ। ਤੇ ਬਲੀਦਾਨ ਤੋਂ ਬਾਅਦ ਸਾਧ ਸੰਗਤ ਜੀ ਅੱਜ ਅਸੀਂ ਆਪੋ ਆਪਣੇ ਜਿਹੜਾ ਘਰਾਂ ਦੇ ਵਿੱਚ ਜਿਹੜਾ ਉਹ ਰਹਿ ਰਹੇ ਹਾਂ। ਵਿਦਵਾਨ ਇੱਦਾਂ ਵੀ ਜ਼ਿਕਰ ਕਰਦੇ ਆ, ਕਹਿੰਦੇ ਵੀ ਹਿੰਦੂ ਭੈਣੇ ਜਦੋਂ ਮਾਂਗ ਦੇ ਵਿੱਚ ਸੰਧੂਰ ਭਰਦੀ ਹੈ ਨਾ ਤੂੰ, ਆਪਣੀ ਬਾਹਾਂ ਦੇ ਵਿੱਚ ਲਾਲ ਚੂੜਾ ਵੀ ਜਦੋਂ ਪਾਉਂਦੀ ਹੈ ਤੇ ਸੰਦੂਰ ਭਰਨ ਲੱਗੀ ਏ ਭੈਣੇ, ਇਸ ਗੱਲ ਨੂੰ ਕਦੇ ਵੀ ਕਹਿੰਦੇ ਨਾ ਭੁੱਲਿਆ ਕਰ ਵੀ ਮਾਤਾ ਜਿਹੜਾ ਗੁਜਰ ਕੌਰ ਜੀਆਂ ਨੇ ਨਾ ਸਾਧ ਸੰਗਤ ਆਪਣਾ ਸੁਹਾਗ ਦਿੱਤਾ ਸੀ, ਤੇਰਾ ਸੁਹਾਗ ਤਾਂ ਸਹੀ ਸਲਾਮਤ ਆ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੀ ਸਰਕਾਰ ਸਾਧ ਸੰਗਤ ਜੀ ਆਪਣੇ ਜਿਹੜੇ ਗੱਲ ਤੇ ਕਰਨੀ ਅਸੀਂ ਅੱਜ ਵੀ ਸਤਿਗੁਰੂ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਨਹੀਂ, ਗੁਰੂ ਤੇਗ ਬਹਾਦਰ ਮਹਾਰਾਜ ਸੱਚੀ ਸਰਕਾਰ ਸਾਧ ਸੰਗਤ ਜੀ ਮਨੁੱਖਤਾ ਦੀ ਚਾਦਰ ਸਨ। ਗੁਰੂ ਤੇਗ ਬਹਾਦਰ ਮਹਾਰਾਜ ਸਾਧ ਸੰਗਤ ਜੀ ਧਰਮ ਦੀ ਚਾਦਰ ਸਨ। ਜੇਕਰ ਉਸ ਸਮੇਂ ਸਾਧ ਸੰਗਤ ਜੀ ਹਿੰਦੂ ਧਰਮ ਦੇ ਜੰਜੂ ਤੇ ਖਤਰਾ ਵਾ ਨਾ ਵੇਖੀਏ, ਤੇ ਸਤਿਗੁਰੂ ਜੀ ਨੇ ਆਪਣਾ ਸੀਸ, ਆਪਣਾ ਬਲੀਦਾਨ ਸਾਧ ਸੰਗਤ ਜੀ ਦਿੱਲੀ ਦੇ ਚਾਂਦਨੀ ਚੌਕ ਵਿੱਚ ਦਿੱਤਾ ਵਾ। ਤੇ ਚਿੱਤ ਵਿੱਚ ਰੱਖੀਏ, ਜੇਕਰ ਖਤਰਾ ਸੁੰਨਤ ਨੂੰ ਵੀ ਹੁੰਦਾ, ਜੇ ਖਤਰਾ ਸਾਧ ਸੰਗਤ ਜੀ ਬੁੱਧ ਧਰਮ, ਜੈਨ ਧਰਮ ਨੂੰ, ਕਿਸੇ ਧਰਮ ਨੂੰ ਵੀ ਹੁੰਦਾ, ਤਾਂ ਸਤਿਗੁਰੂ ਗੁਰੂ ਨਾਨਕ ਦੇ ਦਰ ਦੇ ਗੁਰਸਿੱਖ, ਗੁਰੂ ਨਾਨਕ ਦੀ ਸੋਚ ਤੇ ਚੱਲਣ ਵਾਲੇ ਸਾਧ ਸੰਗਤ ਜੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਦੇ ਵੀ ਆਪਣੇ ਪੈਰ ਨੂੰ ਪਿੱਛੇ ਨਹੀਂ ਸੀ ਧਰ ਸਕਦੇ। ਕਿਸੇ ਨੂੰ ਵੀ ਖਤਰਾ ਹੁੰਦਾ। ਸਤਿਗੁਰੂ ਧਰਮ ਦੀ ਚਾਦਰ ਨੇ, ਇਨਸਾਨੀਅਤ ਦੀ ਚਾਦਰ ਆ ਜੀ ਸਤਿਗੁਰੂ।